ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! Khanna MLA ਮੁਰਦਾਬਾਦ! Khanna MLA ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਈਓ ਨਗਰ ਕੌਂਸਲ ਮੁਰਦਾਬਾਦ! ਕੌਂਸਲ ਦੇ ਅਧਿਕਾਰੀ ਮੁਰਦਾਬਾਦ! ਕੌਂਸਲ ਦੇ ਅਧਿਕਾਰੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੇਰਾ ਨਾਮ ਸੋਮਨਾਥ ਦੱਤਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਚਾਹੁੰਦਾ ਵੀ ਇੱਥੇ ਬੇੜਾ ਬੈਠੇ ਆ ਵਾ ਇਹਨਾਂ ਦੇ ਤੇ ਪੈਸੇ ਹਜਮ ਕਰਨੇ ਵਾਲੇ ਨੇ, ਚਾਹੇ ਕੋਈ ਐਮਸੀ ਹੈ, ਕੋਈ ਅਫਸਰ ਨਹੀਂ। ਉਧਰ ਸਰਕਾਰ ਇਹਦੀ ਆਪ ਦੀ ਹੈ, ਕਮੇਟੀ ਇਹਨਾਂ ਦੀ ਹੈ। 1 ਕਰੋੜ ਪਹਿਲਾਂ ਇਹਨਾਂ ਨੇ ਖਰਚਤਾ, ਉਹ ਕਿੱਥੇ ਆ? ਉੱਥੇ 8 ਨੰਬਰ 'ਚ 2000 ਰੁਪਈਆ ਹੀ ਲੱਗਦਾ ਉਹਨੂੰ ਪੱਧਰ ਕਰਨ ਨੂੰ। ਕੋਈ ਨਹੀਂ ਪੁੱਛਦਾ, ਲੰਘ ਨਹੀਂ ਆ ਬੈਠੇ ਨੇ ਵਿਚਾਰੇ। ਇਹ ਚੱਕ ਕੇ ਉਹਦੇ ਟਰਾਲੀ ਸਾਦੀ ਸਾਲਾ ਲੰਘ ਵੀ ਨਹੀਂ ਹੁੰਦੇ ਤੇ ਗਿਰਦੇ ਆ। ਆ ਇੱਕ ਪੱਧਰ ਕਿਸੇ ਨੇ ਸਵਾਏ ਪੈਸੇ ਖਾਣ ਤੇ ਕੋਈ ਨਹੀਂ। ਜੇ ਕਿਸੇ ਨੂੰ ਕਹਿ ਦੋ ਕਾਂਗਰਸੀਆਂ ਦਾ ਨਹੀਂ ਕੰਮ ਕਰਦਾ, ਐ ਬੇੜਾ ਬੈਠਿਆ ਹੋਇਆ ਇਹਨਾਂ ਦਾ।
ਬਸ ਬਸ।
ਕੋਈ ਨਹੀਂ, ਸਭ ਕਮਿਸ਼ਨ ਚਾਹੀਦਾ।
ਮੇਰਾ ਬਲਜੀਤ ਕੌਰ।
ਤੇ ਕੀ ਕਾਰਨ ਹੈ ਜਿਹੜੇ ਇਕੱਠੇ ਹੋਏ ਆ?
ਇਹ ਭਾਈ ਪਾਣੀ ਦੇ ਮਸਲੇ 'ਚ ਇਕੱਠੇ ਹੋਏ ਆ।
ਕਿੰਨੀ ਕੁ ਦਿੱਕਤ ਹੈ?
ਬਥੇਰੀ ਦਿੱਕਤ ਆ, ਅਸੀਂ ਤਾਂ ਜਿੱਦਾਂ ਦੇ ਆਏ ਆ ਉਦੋਂ ਦੀ ਦਿੱਕਤ ਆ। ਵਿੱਚ ਨੂੰ ਸਾਫ਼ ਹੋ ਜਾਂਦਾ, ਫਿਰ ਜਿੱਦਾਂ ਵੈਸੀਆਂ ਇਹ ਹੋ ਰਹੀਆਂ ਨੇ।
ਕਿੰਨੀ ਦੇਰ ਹੋ ਗਈ ਤੁਹਾਨੂੰ?
ਸਾਨੂੰ ਆਇਆਂ ਨੂੰ 20 ਸਾਲ ਹੋ ਗਏ ਹੋਣੇ।
ਇੱਥੇ ਪਾਣੀ ਦੀ ਸਮੱਸਿਆ?
ਇਹੀ ਸਮੱਸਿਆ ਹੈ, ਜਾ ਕੇ ਸਾਡੇ ਘਰਾਂ ਦੀਆਂ ਕੰਧਾਂ ਦੇਖੀਆਂ ਜਾਣ ਵੀ ਪਾਣੀ ਦਾ ਕੀ ਹੈਗਾ ਕੀ ਨਹੀਂ। ਸਾਤੋਂ ਬਿੱਲ ਕਿਹੜੀ ਚੀਜ਼ ਦੇ ਲਏ ਜਾਂਦੇ ਨੇ ਜਦੋਂ ਸਾਡੇ ਸਫਾਈ ਨਹੀਂ? ਸਫਾਈ ਵਾਲੀਆਂ ਆਉਂਦੀਆਂ ਨੇ, ਝਾੜੂ ਲਾਉਂਦੀਆਂ ਨੇ, ਫੜ ਕੇ ਲੈ ਜਾਂਦੇ ਨੇ ਵੀ ਇੱਧਰ ਲਾਓ। ਸਾਡੇ ਮਹੱਲੇ 'ਚ ਨਾ ਝਾੜੂ ਲੱਗਦਾ, ਨਾ ਚੈਂਬਰ ਸਾਫ਼ ਹੁੰਦੇ ਨੇ, ਨਾ ਮੇਨ ਹੌਦ ਸਾਫ਼ ਹੁੰਦੇ ਨੇ।
ਬਿਮਾਰੀ?
ਬਿਮਾਰੀ ਸਾਰੇ ਪਾਸੇ ਫੈਲੀ ਪਈ ਹੈ।
ਪੀਣ ਵਾਲੇ ਪਾਣੀ 'ਚ ਮੁਸ਼ਕ ਆਉਂਦਾ?
ਪੀਣ ਵਾਲਾ ਪਾਣੀ ਦੇਖੋ, ਆ ਕੇ ਚੈੱਕ ਕਰਵਾ ਲਓ।
ਤੁਸੀਂ ਕਦੇ ਦੱਸਿਆ ਆਪਣੇ ਨੁਮਾਇੰਦੇ?
ਬਥੇਰੇ ਵਾਰੀ, ਬਥੇਰੇ ਵਾਰੀ, ਬਹੁਤ ਵਾਰੀ ਧਰਨੇ ਵੀ ਲਾ ਲਏ, ਬਹੁਤ ਵਾਰੀ ਦੱਸਿਆ।
ਕੀ ਕਹਿੰਦੇ ਨੇ?
ਬੁਲਾ ਲੈਂਦੇ ਨੇ, ਫੇਰ ਨਹੀਂ ਕੰਮ ਹੁੰਦੇ।
ਤੇ ਹੁਣ ਕੀ ਮੰਗ ਕਰਦੇ?
ਸਾਡੀ ਮੰਗ ਇਹ ਹੈ ਵੀ ਭਾਈ ਸਾਨੂੰ ਗਲੀ ਦੇ ਵਿੱਚ ਝਾੜੂ ਰੋਜ਼ਾਨਾ ਲੱਗਣਾ ਚਾਹੀਦਾ ਹੈ, ਕੂੜਾ ਚੱਕਣਾ ਚਾਹੀਦਾ ਹੈ, ਪਾਣੀ ਓਵਰ ਨਹੀਂ ਹੋਣਾ ਚਾਹੀਦਾ।
ਗਲੀਆਂ 'ਚ, ਨਾਲੀਆਂ 'ਚ, ਸਾਡੇ ਦਰਾਂ ਮੂਹਰੇ ਪਾਣੀ ਖੜਾ ਹੈ, ਸਾਡੀ ਉਹਦੇ ਮੂਹਰੇ ਪਾਣੀ ਖੜਾ, ਸਾਡੇ ਸਾਰੇ ਗਿਰਨ ਨੂੰ ਤਿਆਰ ਨੇ ਜੇ ਕੰਧਾਂ ਵਗੈਰਾ। ਗਰੀਬ ਬੰਦਾ ਕਿੱਥੋਂ ਉਹ ਕਰੂਗਾ? ਮਾੜਾ ਮੋਟਾ ਤਾਂ ਕੁਝ ਸੋਚਣਾ ਚਾਹੀਦਾ ਨਾ। ਇੰਨਾ ਪਾਣੀ ਆ, ਮੱਛਰ ਆ ਉੱਥੇ, ਬਿਮਾਰ ਹੋਵਾਂਗੇ ਅਸੀਂ। ਮੈਂ ਤਾਂ ਪਹਿਲਾਂ ਹੀ ਬਿਮਾਰ ਪਈ ਆ।
ਪਾਣੀ ਦੇ ਵਿੱਚ ਲੈਟਰਿੰਗਾਂ
ਠੀਕ ਹੈ ਨਾ? ਤੇ ਸਾਡੀ ਸਾਰਿਆਂ ਨੂੰ ਸੁਣਨੀ ਚਾਹੀਦੀ ਹੈ।
ਇੱਕ ਇੱਕ ਬੋਲੋ, ਇੱਕ ਇੱਕ।
ਗੌਰਮੈਂਟ ਨੂੰ ਇਹ ਸੋਚਣਾ ਚਾਹੀਦਾ ਵੀ ਉਹਨਾਂ ਦੇ ਪਾਣੀ ਨਾ ਖੜੇ ਤੇ ਬਿਮਾਰ ਹੈ ਤੇ ਸਕੂਲ ਹੈ ਇੱਥੇ ਕੋਲ, ਬਿਲਕੁਲ ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਜਿੰਨੀ ਵਾਰ ਮਰਜ਼ੀ ਬੁਲਾ ਲਓ, ਸਾਰੇ ਕਹਿ ਦਿੰਦੇ ਆ ਠੀਕ ਹੈ ਜੀ, ਠੀਕ ਹੈ ਜੀ, ਆਂਦਾ ਕੋਈ ਵੀ ਨਹੀਂ ਕੁਝ ਕਰਨ ਹੈਗਾ। ਬਸ ਇਹੀ ਆ ਸਾਡੀ ਤਾਂ ਬੇਨਤੀ ਹੱਥ ਬੰਨ੍ਹ ਕੇ ਵੀ ਸਾਡਾ ਪਾਣੀ ਦਾ ਨਿਕਾਸ ਕੀਤਾ ਜਾਵੇ ਐਨ ਚੰਗੀ ਤਰ੍ਹਾਂ, ਵੀ ਮੱਛਰ ਨਾ ਵੜਨ, ਸਾਨੂੰ ਦਿੱਕਤ ਕੋਈ ਨਾ ਆਵੇ।
8 ਨੰਬਰ ਗਲੀ 'ਚ ਇੰਨਾ ਗੰਦ ਹੈ, ਇੰਨਾ ਗੰਦ ਹੈ, ਗੋਡੇ ਗੋਡੇ ਪਾਣੀ ਖੜਾ, ਸਾਨੂੰ ਨਿਕਲਣਾ ਵੀ ਔਖਾ ਹੋਇਆ ਪਿਆ। ਇੰਨਾ ਉੱਤੇ ਲੈਟਰਿੰਗਾਂ ਫਿਰ ਰਹੀਆਂ ਨੇ, ਅਸੀਂ ਨਰਕ ਵਿੱਚ ਰਹਿ ਰਹੇ ਹਾਂ। ਅਸੀਂ ਬਹੁਤ ਦੁਖੀ ਹਾਂ, ਸਾਡਾ ਹੱਲ ਹੋਣਾ ਚਾਹੀਦਾ ਹੈ। ਅਸੀਂ ਬਹੁਤ ਪਰੇਸ਼ਾਨ ਹਾਂ। ਬੱਚੇ ਸਕੂਲ ਜਾਂਦੇ ਨੇ, ਲੰਘ ਨਹੀਂ ਸਕਦੇ ਕਿਸੇ ਪਾਸਿਓਂ, ਬੱਚੇ ਵਿੱਚ ਗਿਰਦੇ ਨੇ, ਆਉਂਦੇ ਜਾਂਦੇ ਮੋਟਰਸਾਈਕਲ ਵਾਲੇ ਵਿੱਚ ਗਿਰਦੇ ਨੇ। ਸਾਰੀਆਂ ਟਰਾਲੀਆਂ ਭਰ ਭਰ ਕੇ ਰੋੜਿਆਂ ਦੀਆਂ ਸਟਾਤੀਆਂ, ਲੰਘਣ ਦਾ ਵੀ ਰਸਤਾ ਬਿਲਕੁਲ ਨਹੀਂ ਰਿਹਾ ਹੈਗਾ। ਅਸੀਂ ਬਹੁਤ ਦੁਖੀ ਹਾਂ, ਬਹੁਤ ਜ਼ਿਆਦਾ ਦੁਖੀ ਹਾਂ ਅਸੀਂ।
ਮੇਰਾ ਨਾਮ ਜੀ ਐਮਡੀ ਜੋਹਾ ਹੈ। ਐਮਐਲਏ ਸਾਹਿਬ ਨਾਲ ਗੱਲ ਹੋਈ ਸੀ ਮੇਰੀ। ਉਹ ਮੈਂ ਕਿਹਾ ਭਾਈ 8 ਨੰਬਰ ਗਲੀ 'ਚ ਜਾਂ ਇਧਰ ਸਾਰੀ ਸਫਾਈਆਂ ਕਰਾਣੀ ਹੈ, ਕੋਈ ਪਾਣੀ ਬਹੁਤ ਖੜਦਾ, ਬੜਾ ਬੁਰਾ ਹਾਲ ਹੈ ਜੀ। ਠੀਕ ਹੈ, ਉਹ ਕਹਿੰਦੇ ਜੀ ਐਮਸੀ ਸਾਹਿਬ ਸੇ ਤੁਸੀਂ ਗੱਲ ਕਰੋ। ठीक है, एमसी साहब से नहीं तो लिख के मंगाओ, फिर उसके बाद हम देखेंगे, हमारा काम नहीं है। सीधा इनकार कर गए वो एमएलए साहब ने। एमएलए साहब बहुत बड़े बड़े दावा करते हैं, जब वोटर चले गए लिखाई फिरते नहीं, क्लीन सफाई क्लीन, ये कुछ नहीं है। इतने बड़ा बुरा हाल है, सफाई का कोई मतलब वो नहीं है।
ਕੀ ਕਾਰਨ ਹੈ ਜਿਹੜਾ ਇਕੱਠੇ ਹੋਏ?
ਸਾਡੇ ਵਾਰਡ ਦੇ ਵਿੱਚ ਪਿਛਲੇ 2 ਮਹੀਨੇ ਤੋਂ ਪਾਣੀ ਦੀ ਪ੍ਰੋਬਲਮ ਆਈ ਹੋਈ ਆ।
ਕਿਹੜੇ ਕਿਹੜੇ ਵਾਰਡ ਨੇ?
ਵਾਰਡ ਨੰਬਰ 13 ਔਰ 14 ਦੇ ਵਿੱਚ ਅਸੀਂ ਈਓ ਸਾਹਿਬ ਨੂੰ 28 ਤਰੀਕ ਨੂੰ ਰਿਟਨ ਦੇ ਵਿੱਚ ਐਪਲੀਕੇਸ਼ਨ ਲਿਖ ਕੇ ਦੇ ਕੇ ਆਏ ਸੀਗੀ ਵੀ ਇਹਦੇ ਵਾਰਡ ਦਾ ਹੱਲ ਕੀਤਾ ਜਾਵੇ। ਅੱਜ 25 ਦਿਨ ਹੋ ਗਏ, ਟਸ ਤੇ ਮਸ ਨਹੀਂ ਹੋ ਰਹੇ। ਜਿਹੜਾ ਪ੍ਰਸ਼ਾਸਨ ਆ, ਉਹ ਜਿਹੜੀ ਸੱਤਾਧਾਰੀ ਪਾਰਟੀ ਆ ਉਹਦੇ ਨਾਲ ਮਿਲਿਆ ਹੋਇਆ। ਸਾਨੂੰ ਦਿਨ ਦੇ ਵਿੱਚ ਕਹਿ ਦਿੰਦੇ ਨੇ ਵੀ ਅਸੀਂ ਟੀਮ ਬਣਾਤੀ, ਰਾਤ ਨੂੰ ਤੁਹਾਡੇ ਵਾਰਡ ਦੇ ਵਿੱਚ ਸਫਾਈ ਹੋਊਗੀ। ਰਾਤ ਨੂੰ 10 ਵਜੇ ਫੋਨ ਕਰਦੇ ਆ, ਫੋਨ ਬੰਦ ਕਰ ਲੈਂਦੇ ਨੇ। ਅਗਲੇ ਦਿਨ ਸਵੇਰੇ ਜਾ ਕੇ ਅਸੀਂ ਪੁੱਛਦੇ ਆ ਵੀ ਗੱਲ ਕੀ ਆ, ਤਾਂ ਕਹਿੰਦੇ ਨੇ ਜਿਹੜੀ ਸੱਤਾਧਾਰੀ ਪਾਰਟੀ ਆ ਸਾਨੂੰ ਉਹਨੇ ਰੋਕਤਾ, ਇਸ ਕਰਕੇ ਅਸੀਂ ਆ ਨਹੀਂ ਸਕੇ। ਜਿਹੜੇ ਅਫਸਰ ਨੇ, ਅਫਸਰਾਂ ਨੂੰ ਤਾਂ ਕੋਈ ਸੁਣਵਾਈ ਹੈ ਹੀ ਨਹੀਂ। ਨਜਾਇਜ਼ ਬਿੱਲ ਬਣਦੇ ਪਏ ਨੇ, ਟੈਂਕਰ ਇੱਕ ਚੱਲਦਾ ਪਿਆ, ਚਾਰ ਚਾਰ ਦੇ ਬਿੱਲ ਬਣਦੇ ਪਏ ਨੇ। ਉੱਥੇ ਤੇਲ 'ਚ ਉਹ ਘਪਲੇਬਾਜ਼ੀ ਹੋ ਰਹੀ ਆ। ਹਰ ਵਾਰਡ ਦੇ ਵਿੱਚ ਸੋਹਣ ਸਾਹਿਬ ਨੇ ਕਿਹਾ ਨੌ ਨੌ ਸਫਾਈ ਸੇਵਕ ਹੋਣਗੇ, ਸੱਤ ਸਫਾਈ ਸੇਵਕ ਮੇਰੇ ਵਾਰਡ 'ਚ ਕੰਮ ਕਰਦੇ ਨੇ। ਉਹ ਸਾਰਾ ਵਾਰਡ ਖੜਾ, ਕੋਈ ਸਫਾਈ ਸੇਵਕ ਆ ਕੇ ਕੰਮ ਨਹੀਂ ਕਰਦਾ ਹੈਗਾ, ਕੋਈ ਝਾੜੂ ਨਹੀਂ ਮਾਰਦਾ ਹੈਗਾ। ਤਨਖਾਹਾਂ ਫੁੱਲ ਰੇਟ ਪੈ ਰਹੀਆਂ ਨੇ, ਅਫਸਰ ਸਾਰੇ ਤਨਖਾਹਾਂ ਖਾ ਰਹੇ ਨੇ ਔਰ ਪਾਣੀ ਦਾ ਉਹ ਬੁਰਾ ਹਾਲ ਆ। ਆਹ ਸਕੂਲ ਇੰਦਰ ਮੋਰੀ ਦੇ ਨਾਲ ਖੜਾ, ਬੱਚੇ ਪਾਣੀ 'ਚੋਂ ਗੁਜ਼ਰ ਕੇ ਜਾਂਦੇ ਨੇ। ਜੋ ਪਾਣੀ ਦਾ ਹਾਲਾਤ ਹੋਇਆ ਪਿਆ, ਇੱਥੇ ਭਿਅੰਕਰ ਬਿਮਾਰੀਆਂ, ਲੋਕਾਂ ਦਾ ਬੁਰਾ ਹਾਲ ਹੋ, ਲੋਕ ਗਿਰਦੇ, ਸਿਆਣੇ ਬਜ਼ੁਰਗ ਗਿਰਦੇ ਪਏ ਨੇ। 8 ਨੰਬਰ ਗਲੀ ਦੇ ਵਿੱਚ 2 ਸਾਲ ਹੋ ਗਏ ਪਾਣੀ ਖੜਦੇ ਨੂੰ। ਸੰਕਸ਼ਨ ਮਸ਼ੀਨ ਆਈ ਸੀ, ਉਹ ਉਰੋਂ ਮੋੜਤੀ। ਵਾਰਡ ਦਾ ਉਸ ਵੇਲੇ 1 ਕਰੋੜ ਕੁਛ ਲੱਖ ਦਾ ਟੈਂਡਰ ਲੱਗਿਆ ਸੀਗਾ, ਉਹ ਸ਼ਹਿਰ ਦੀ ਸਫਾਈ ਕਰਾਤੀ, ਵਾਰਡ ਦਾ ਟੈਂਡਰ ਲੱਗਿਆ ਸੀ ਸਾਡਾ ਸਫਾਈ ਲਈ, ਉਹਦਾ ਕੋਈ ਹੱਲ ਨਹੀਂ ਹੋਇਆ। ਇੱਕ ਚਿੱਟਾ ਹਾਥੀ ਲਿਆ ਕੇ ਖੜਾਇਆ ਹੋਇਆ। ਸੈਂਟਰ ਸਰਕਾਰ ਦੀ ਸਕੀਮ ਸੀਗੀ ਜਿਹੜੀ ਕੈਮੀ ਮਸ਼ੀਨ ਆਈ ਆ, ਸਾਡੇ ਸੋਹਣ ਸਾਹਿਬ ਕਹਿੰਦੇ ਨੇ ਮੈਂ ਲੈ ਕੇ ਆਇਆ। ਚਲੋ ਵਧੀਆ, ਉਹ ਵਧਾਈ ਦੇ ਪਾਤਰ ਨੇ ਲੈ ਕੇ ਨੇ, ਉਹਦਾ ਅਸੀਂ ਅਚਾਰ ਪਾਣਾ ਜੇ ਸਫਾਈ ਨਾ ਹੋਈ। ਇੱਕ ਦਿਨ ਟੈਂਕ ਉੱਥੇ ਪਾਣੀ ਜਾਮ ਹੋਇਆ ਚੁੰਗੀ ਦੇ ਕੋਲੋਂ, ਉੱਥੇ ਆਪਣਾ 1 ਲੱਖ ਦਾ ਟੈਂਡਰ ਲਾ ਕੇ ਦੂਜੇ ਦਿਨ ਸਫਾਈ ਕਰਾਤੀ। ਕੀ ਇੱਥੇ ਲੋਕ ਗਰੀਬ ਨੇ? ਇੱਥੇ ਲੋਕ ਵੋਟਾਂ ਨਹੀਂ ਪਾਉਂਦੇ? ਇੱਥੇ ਲੋਕ ਸੀਵਰੇਜ ਦਾ ਬਿੱਲ ਨਹੀਂ ਭਰਦੇ? ਇੱਥੇ ਲੋਕ ਹਾਊਸ ਟੈਕਸ ਨਹੀਂ ਭਰਦੇ? ਅਸੀਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਹਾਂ, ਸਾਡੇ ਨਾਲ ਕਿਉਂ ਜ਼ਿਆਦਤੀ ਹੋ ਰਹੀ ਆ? ਅੱਜ ਅਸੀਂ ਸਾਰਾ ਵਾਰਡ ਇਕੱਠਾ ਹੋਇਆ ਪਿਆ। ਜੇ ਅੱਜ ਦੇ ਇਹਨਾਂ ਨੇ ਸਾਡੀ ਨਾ ਸੁਣਵਾਈ ਕੀਤੀ, ਆਉਣ ਵਾਲੇ ਟਾਈਮ ਦੇ ਵਿੱਚ ਕਮੇਟੀ ਧਰਨਾ ਲੱਗੂਗਾ ਤੇ ਰੋਡ ਜਾਮ ਕੀਤਾ ਜਾਊਗਾ। ਅਸੀਂ ਸਾਰੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਨੂੰ ਕਹਿੰਦੇ ਆ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਦੀ ਕੋਈ ਗੱਲ ਨਹੀਂ ਹੈਗੀ, ਸਰਕਾਰ ਨੇ ਫੇਰ ਆ ਜਾਣਾ, ਪਰ ਤੁਸੀਂ ਪਬਲਿਕ ਦਾ ਸਾਥ ਦਿਓ। ਪਬਲਿਕ ਦਾ ਜਿੱਥੇ ਲੋਕ ਤੰਗ ਹੋ ਰਹੇ ਨੇ, ਉਹਨਾਂ ਦਾ ਹੱਲ ਕੀਤਾ ਜਾਵੇ, ਨਾ ਕਿ ਤੁਸੀਂ ਜਿਹੜੇ ਝਾੜੂ ਵਾਲੇ ਨੇ ਇਹਨਾਂ ਦੇ ਗੱਲਾਂ ਤੇ ਆ ਕੇ ਸਾਡਾ ਕੰਮ ਨਹੀਂ ਕਰਦੇ। ਇਹ ਤੁਹਾਨੂੰ ਦੁਬਾਰਾ ਫਿਰ ਭੁਗਤਣੀਆਂ ਤੁਹਾਨੂੰ ਪੈਣੀਆਂ ਨੇ। ਔਰ ਅਸੀਂ ਸਾਰਿਆਂ ਨੂੰ, ਅਫਸਰਾਂ ਨੂੰ ਵੀ ਚੇਤਾਵਨੀ ਦਿੰਦੇ ਆ ਵੀ ਅੱਜ ਦਾ ਅਸੀਂ ਤੁਹਾਨੂੰ ਪਿਆਰ ਨਾਲ ਸਾਰੀਆਂ ਗੱਲਾਂ ਕਹਿ ਰਹੇ ਹਾਂ, ਪਰ ਅਸੀਂ ਤੁਹਾਡਾ ਮਤਾ ਲੈ ਕੇ ਆਵਾਂਗੇ ਕਮੇਟੀ ਦੇ ਵਿੱਚ, ਸਾਰੇ ਹਾਊਸ ਦੇ ਵਿੱਚ ਥੋੜੇ ਕਾਰਵਾਈ ਕਰਾਵਾਂਗੇ। ਈਓ ਸਾਹਿਬ ਨੂੰ ਅਸੀਂ ਫੋਨ ਕਰਦੇ ਕਰਦੇ 25 ਦਿਨ ਹੋ ਗਏ। ਈਓ ਸਾਹਿਬ ਸਵੇਰੇ ਕਹਿੰਦੇ ਆ ਅੱਜ ਸ਼ਾਮ ਨੂੰ ਸਫਾਈ ਹੋਊਗੀ, ਕੱਲ੍ਹ ਨੂੰ ਸਫਾਈ ਹੋਊਗੀ, ਪਰ ਅੱਜ 25 ਦਿਨ ਹੋ ਗਏ, ਇੱਕ ਵੀ ਬੰਦਾ ਉਰੇ ਆ ਕੇ ਕੋਈ ਸਫਾਈ ਤਾਂ ਨਹੀਂ ਗਿਆ ਹੈ। ਕੈਂਬੀ ਮਸ਼ੀਨਾਂ ਆਉਂਦੇ ਆ, ਪਾਣੀ ਭਰ ਕੇ ਲੈ ਜਾਂਦੇ, ਉਹਦਾ ਕੋਈ ਹੱਲ ਨਹੀਂ ਕੋਈ ਕਰਦੇ। ਬਿੱਲ ਪਾਈ ਜਾਂਦੇ ਧੜਾ ਧੜ, ਜਿਹੜੇ ਆਪਣਾ ਤੇਲ ਦੇ ਬਿੱਲ ਨੇ ਉਹ ਧੜਾ ਧੜ ਪੈ ਰਹੇ ਨੇ। ਸਫਾਈ ਸੇਵਕਾਂ ਦੀ ਤਨਖਾਹਾਂ ਖਾਧੀਆਂ ਜਾ ਰਹੀਆਂ ਨੇ। ਜਿਹੜੇ ਤੇਲ ਦਾ ਇਹਨਾਂ ਦਾ ਕੈਂਬੀ ਦਾ ਟੈਂਕਰ ਇੱਕ ਚੱਲਦਾ ਪਿਆ, ਤਿੰਨ ਦੋ ਖਰਾਬ ਖੜੇ ਨੇ, ਉਹਨਾਂ ਦੇ ਬਿੱਲ ਤੁਸੀਂ ਚੈੱਕ ਕਰ ਲਓ ਜਾ ਕੇ, ਕੈਂਬੀ ਦੀ ਜਿਹੜੀਆਂ ਬੁੱਕਾਂ ਲੱਗੀਆਂ ਹੋਈਆਂ ਨੇ, ਉਹ ਸਾਰਾ ਨਜਾਇਜ਼ ਬਿੱਲ ਪੈ ਰਿਹਾ।
ਇਸ਼ੂ ਹੈ ਜਿਹੜੇ ਇਕੱਠੇ ਹੋਏ ਵਾਰਡ ਵਾਸੀ?
ਦੇਖੋ, ਇਸ਼ੂ ਇਹੀ ਹੈ ਜੀ, ਕੰਮ ਨਹੀਂ ਹੋ ਰਹੇ ਹੈਗੇ, ਬਹੁਤ ਬੁਰਾ ਹਾਲ ਹੈ ਇੱਥੇ। ਮੈਂ ਕਹਿੰਦਾ ਸਵੇਰੇ 6:30 ਵਜੇ ਤੋਂ ਫੋਨ ਆਉਣ ਲੱਗ ਜਾਂਦੇ ਨੇ। ਪਹਿਲਾਂ ਤਾਂ ਪਾਣੀ 8 ਨੰਬਰ 'ਚ ਖੜਦਾ ਸੀਗਾ, ਉੱਥੇ ਬਹੁਤ ਮਾੜੇ ਹਾਲਾਤ ਨੇ, 3-4 ਸਾਲ ਹੋ ਗਏ। ਪਹਿਲਾਂ ਸਫਾਈ ਵੀ ਕਰਾਈ ਆ, ਕਈ ਥਾਂ ਬੋਰੇ ਲੱਗੇ ਹੋਏ ਸੀ। ਇੱਕ ਤਾਂ ਨਾ ਚਾਈਨਾ ਡੋਰ ਵਾਲਿਆਂ ਨੇ ਬਹੁਤ ਗੰਦ ਪਾਇਆ ਹੋਇਆ। ਜਦੋਂ ਵੀ ਪੁਲਿਸ ਇਹਨਾਂ ਨੂੰ ਫੜਨ ਲੱਗਦੀ ਹੈ, ਚੱਕ ਕੇ ਨਾ ਢੱਕਣ ਰਾਤ ਨੂੰ ਇਹ ਜਿਹੜੇ ਚਾਈਨਾ ਡੋਰ ਵੇਚਦੇ ਨੇ, ਵਿੱਚ ਸੁੱਟ ਦਿੰਦੇ ਨੇ। ਪਿਛਲੇ ਸਾਲ ਵੀ ਬਹੁਤ ਲੱਭੀ ਆ, ਹੁਣ ਵੀ ਮਿਲੂਗੀ। ਇਸੇ ਕਰਕੇ ਬਲੌਕੇਜ ਹੁੰਦੀ ਆ। ਹੁਣ ਚੂਨਾ ਭੱਠੀ ਵਾਲੀ ਗਲੀ ਆ, ਉੱਥੇ ਕਦੇ ਪਾਣੀ ਨਹੀਂ ਖੜਿਆ ਮਾਡਲ ਟਾਊਨ 'ਚ, ਉੱਧਰ ਵੀ ਪਾਣੀ ਖੜਨ ਲੱਗ ਗਿਆ, ਇੰਨਾ ਬੁਰਾ ਹਾਲ ਆ। ਪਰ ਇੰਨਾ ਕੁ ਵੀ ਅਸੀਂ ਜਾਂਦੇ ਹਾਂ, ਹੁਣ ਕੋਈ ਸੁਣਵਾਈ ਨਹੀਂ ਹੈਗੀ, ਕੋਈ ਵੀ ਕੋਈ ਸੁਣਵਾਈ ਨਹੀਂ ਹੈਗੀ। ਵਿਚਾਰੇ ਲੋਕ ਪਰੇਸ਼ਾਨ ਨੇ, ਬੱਚਿਆਂ ਨੇ ਸਕੂਲ ਜਾਣਾ, ਸਕੂਲ ਆ ਨਾਲ ਪੈਂਦਾ ਇੰਦਰ ਮੋਰੀਅਲ ਸਕੂਲ। ਮੈਂ ਕਹਿੰਦਾ ਗਲੀਆਂ 'ਚੋਂ ਗੰਦੇ ਪਾਣੀ 'ਚ ਲੰਘ ਕੇ ਆਉਂਦੇ ਨੇ ਬੱਚੇ, ਬਹੁਤ ਜ਼ਿਆਦਾ ਮਾੜੀ ਹਾਲਤ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ, ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਪ੍ਰਸ਼ਾਸਨ ਨੇ ਵੀ ਅਸੀਂ ਬਦਲਾਅ ਲਿਆਵਾਂਗੇ, ਕੋਈ ਬਦਲਾਅ ਨਹੀਂ ਹੈਗਾ। ਬੜਾ ਬੇੜਾ ਗਰਕ ਹੋ ਗਿਆ, ਹੋਰ ਕੋਈ ਬਦਲਾਅ ਵਾਲਾ ਇਹਦੇ 'ਚ ਕੋਈ ਮਸ਼ੀਨਾਂ ਜਿਹੜੀਆਂ ਖੜੀਆਂ ਨੇ ਬਸ ਸਜਾਵਟ ਲਈ ਨੇ।
ਮੰਤਰੀ ਸਾਹਿਬ ਦਾ ਤਾਂ ਕਹਿੰਦੇ ਸੁਪਨਾ ਵੀ ਕਲੀਨ ਸਿਟੀ, ਗ੍ਰੀਨ ਸਿਟੀ।
ਨਾ ਨਾ ਜੀ, ਇਹ ਗੱਲਾਂ 'ਚ ਨੇ। ਕਲੀਨ ਸਿਟੀ ਤੁਸੀਂ ਦੇਖ ਲਓ ਕੀ ਕਲੀਨ ਆ, ਤੁਹਾਨੂੰ ਦਿਖਾਣਾ ਮੈਂ ਕਹਿਣਾ ਐਮਐਲਏ ਸਾਹਿਬ ਆਉਣ, ਉਹਨਾਂ ਨੂੰ ਮੈਂ ਦਿਖਾਉਣਾ ਕਲੀਨ ਸਿਟੀ ਆਉਣ ਤੇ ਲੰਘਣ ਉੱਥੇ ਜੀ ਕਲੀਨ ਸਿਟੀ ਦੀ, ਅਸੀਂ ਉਹਨਾਂ ਦੀ ਦਿਖਾਉਂਦੇ ਉਹਨਾਂ ਨੂੰ ਕਲੀਨ ਸਿਟੀ ਕੀ ਹੁੰਦੀ ਹੈ। ਅਸਲ 'ਚ ਨਾ ਅਸੀਂ ਜਦੋਂ ਇਲੈਕਸ਼ਨ ਲੜੀ ਸੀਗੀ, ਸਾਡੇ ਤੇ ਬੜੇ ਇਹਨਾਂ ਨੇ ਲਾਈ ਆ, ਐਮਐਲਏ ਇੱਥੋਂ ਇਲੈਕਸ਼ਨ ਲੜ ਰਹੇ ਨੇ, ਦੇਖੋ ਕੀ ਹਾਲ ਹੈ। ਅੱਜ ਤਾਂ ਇਹਨਾਂ ਨੂੰ 3 ਸਾਲ ਹੋ ਗਏ ਬਣਿਆਂ ਨੂੰ, ਕਿਉਂ ਨਹੀਂ ਉਹਨਾਂ ਦਾ ਹੱਲ ਕੀਤਾ ਗਿਆ? ਐਮਸੀ ਤਾਂ ਸਿਰਫ ਇੱਕ ਜਾ ਕੇ ਨਾ ਹਾਊਸ ਕਹਿ ਸਕਦਾ ਵੀ ਹਾਂ ਭਾਈ ਭੈਣ ਕਹਿੰਦੇ ਨੇ ਹਰੇਕ ਵਾਰ ਉਹ ਤੁਹਾਡੇ ਢਿੱਲੇ ਆ, ਅਸੀਂ ਵੀ ਮੁਬਾਰਕ ਊਂ ਤਾਂ ਅਸੀਂ ਹਰੇਕ ਮਤਾ ਰੱਖਦੇ ਹਾਂ ਉੱਥੇ ਜਾ ਕੇ, ਪਰ ਕੋਈ ਸੁਣਵਾਈ ਨਹੀਂ ਹੈਗੀ। ਅੰਨੀ ਪੀਂਦੀ ਆ ਕੁੱਤੇ ਚੱਟਦੇ ਆ, ਉਹ ਕੰਮ ਹੋਇਆ ਹੋਇਆ ਜੀ, ਸਭ ਰਲੇ ਮਿਲੇ ਨੇ।
13-14 ਨਿਵਾਸੀਆਂ ਨੇ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਪ੍ਰੋਟੈਸਟ ਕੀਤਾ ਜੀ, ਕੀ ਕਹਿਣਾ ਚਾਹੁੰਦੇ?
ਇਹ ਵਾਰਡ ਨੰਬਰ 13 ਤੇ 14 ਦੀ ਪ੍ਰੋਬਲਮ 3-4 ਦਿਨ ਤੋਂ ਮੇਰੇ ਧਿਆਨ ਦੇ ਵਿੱਚ ਆ ਰਹੀ ਹੈ। ਸਾਡੇ ਵੈਸੇ ਜਿਹੜੇ ਬੰਦੇ ਲੱਗੇ ਨੇ ਕੰਟੀਨਿਊਸ ਉੱਥੇ, ਤੇ ਹੁਣ ਸਾਡੇ ਸੈਂਟਰੀ ਇੰਸਪੈਕਟਰ ਮੈਡਮ ਸਵਿਤਾ ਨੇ ਇੰਚਾਰਜ ਨੇ ਇੱਥੇ, ਤੇ ਜਿਹੜਾ ਵੀ ਇਹਦੇ ਨਾਲ ਸੰਬੰਧਿਤ ਸਟਾਫ ਆ, ਸੀਵਰੇਜ ਵਾਲਿਆਂ ਨਾਲ ਵੀ ਮੇਰੀ ਗੱਲ ਹੋਈ ਸੀ। ਇਹ ਕੋਈ ਮੇਜਰ ਪ੍ਰੋਬਲਮ ਆ, ਕੋਈ ਬਲੋਕੇਜ ਆ ਜਿਹੜੀ ਹੈਗੀ, ਤੁਰੰਤ ਜਿਹੜੀ ਹੈਗੀ ਇਸ ਨੂੰ ਦੇਖ ਕੇ ਹੱਲ ਕਰ ਦਿੱਤਾ ਜਾਊਗਾ।
ਪਰ ਉੱਥੇ ਤਾਂ ਕਹਿੰਦੇ ਕਾਫੀ ਲੰਬੇ ਸਮੇਂ ਤੋਂ ਪਾਣੀ ਖੜ੍ਹ ਰਿਹਾ, ਕਈ ਲੋਕਾਂ ਨੇ ਉੱਥੇ ਮਲਬਾ ਵੀ ਹੁਣ ਸਿੱਟਿਆ ਹੋਇਆ ਵੀ ਪਾਣੀ ਤੋਂ ਨਿਕਲਣ ਵਾਸਤੇ।
ਨਹੀਂ, ਮੈਂ ਤੁਹਾਨੂੰ ਦੱਸਿਆ ਜੀ, ਮੇਰੇ ਤਾਂ 3-4 ਦਿਨ ਤੋਂ ਇਹ ਮਸਲਾ ਧਿਆਨ ਦੇ ਵਿੱਚ ਆਇਆ, ਜੋ ਕਿ ਇਹ ਅਸੀਂ ਇਹਦੇ ਤੇ ਕੰਟੀਨਿਊਸਲੀ ਇਹਦਾ ਹੱਲ ਕਰਨ ਲੱਗੇ ਹਾਂ, ਜੋ ਕਿ ਤੁਰੰਤ ਹੀ ਜਲਦੀ ਹੀ ਹੋ ਜਾਏਗਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।